ਬਾਈ ਹੁਣਾਂ ਨੇ ਦੇਖ ਸਕਦੇ ਹੋ ਇੱਕ ਜੈਕਟ ਸ਼ਾਇਦ ਤਿਆਰ ਕਰਵਾਈ ਹੈ ਜਾਂ ਲੈ ਕੇ ਆਏ ਨੇ। ਇਹ ਕਹਿੰਦੇ ਅਸੀਂ ਤਾਂ ਨਿਹੱਥੇ ਆ, ਸਾਡੇ ਕੋਲੇ ਕੁਛ ਨਹੀਂ, ਸਸਤਾ ਆਪਦਾ ਇੰਤਜ਼ਾਮ ਤਾਂ ਕਰਨਾ ਹੀ ਹੈ, ਜੇ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਆਪਦਾ ਬਚਾਅ ਤਾਂ ਕਰਨਾ ਹੀ ਹੈ। ਕੰਨਾਂ ਦੇ ਵਿੱਚ ਵੀ ਏਅਰਬਡ ਲਾਏ ਹੋਏ ਆ ਔਰ ਮਾਸਕ ਪੂਰਾ, ਤੁਹਾਨੂੰ ਲੱਗਦਾ ਬਚਾਅ ਕਰਦਾ ਇਹ?
ਹਾਂਜੀ ਹਾਂਜੀ, ਬਚਾਅ ਕਰੂਗਾ। ਆਪਣੇ ਕਨੀ ਤਾਂ ਫੁੱਲ ਤਿਆਰੀ ਆ, ਆਪਣੇ ਕਨੀਆਂ ਤਾਂ ਫੁੱਲ ਤਿਆਰੀ ਆ, ਬਾਕੀ ਦੇਖਦੇ ਆ ਬਾਈ।
ਹਾਂਜੀ, ਪੂਰੀ ਕਿੱਟ ਹੈ ਜਿਹੜੀ ਤਿਆਰ।
ਕਿਸੇ ਗੋਲਿਆਂ ਵਗੈਰਾ ਤੋਂ ਜਾਂ ਪਲਾਸਟਿਕ ਦੀਆਂ ਬੁਲੇਟ, ਉਹਨਾਂ ਤੋਂ ਬਚਾਅ ਹੋ ਜਾਊਗਾ?
ਹਾਂਜੀ ਹਾਂਜੀ, ਬਚਾਅ ਹੋ ਜਾਊਗਾ ਜੀ। ਬਾਈ ਦੀ ਟੀਮ ਹੈ ਨਵਦੀਪ ਬਾਈ ਦੀ, ਚੜ੍ਹਦੀ ਕਲਾ ਬਾਈ।
ਬੁਲਟ ਪ੍ਰੂਫ ਜੈਕਟ ਹੈ ਇਹ ਕਿਸਾਨਾਂ ਦੀ, ਠੀਕ ਹੈ ਜੀ। ਇਹ ਅਨਾਜ ਵਾਸਤੇ ਵਰਤੀ ਜਾਂਦੀ ਸੀ, ਹੁਣ ਅਸੀਂ ਉਸ ਨੂੰ ਅਨਾਜ ਦੀ ਬੋਰੀ ਨੂੰ ਬੁਲਟ ਪ੍ਰੂਫ ਜੈਕਟ ਬਣਾ ਲਿਆ। ਤੇ ਉਹ ਬੰਬ ਪਟਾਕਿਆਂ ਵਾਲਾ ਜਿਹੜਾ ਜਿਹੜਾ ਛਟੇ ਵੱਜਦੇ, ਉਹਦੇ ਤੋਂ ਬਚਾਅ ਕਰੇਗੀ, ਕਿਉਂਕਿ ਮੋਟੇ ਕੋਟ ਵੀ ਉਹਦੇ ਲਈ ਵਰਤੇ ਜਾਂਦੇ ਜਿਹੜੇ ਤੁਸੀਂ ਪਾਏ ਹੋਏ ਆ, ਤੇ ਉਹਦੇ ਲਈ ਅਸੀਂ ਯੂਜ਼ ਕੀਤਾ ਹੈ, ਕਿਉਂਕਿ ਇਹਦੇ ਜਿਹੜੇ ਧਾਗੇ ਆ ਇਹ ਬਹੁਤ ਮਜ਼ਬੂਤ ਆ।
ਬਾਈ ਹੁਣੀ ਵੀ, ਕਿਉਂਕਿ ਇਹ ਕਹਿੰਦੇ ਅਸੀਂ ਤਾਂ ਨਿਹੱਥੇ ਆ, ਸਾਡੇ ਕੋਲੇ ਕੁਛ ਨਹੀਂ, ਸਸਤਾ ਆਪਦਾ ਇੰਤਜ਼ਾਮ ਤਾਂ ਕਰਨਾ ਹੀ ਹੈ, ਜੇ ਉਧਰੋਂ ਗੋਲੇ ਦਾਗੇ ਜਾਣਗੇ ਤਾਂ ਆਪਦਾ ਬਚਾਅ ਤਾਂ ਕਰਨਾ ਹੀ ਹੈ। ਬਾਈ ਹੁਣਾਂ ਨੇ ਦੇਖ ਸਕਦੇ ਹੋ ਇੱਕ ਜੈਕਟ ਸ਼ਾਇਦ ਤਿਆਰ ਕਰਵਾਈ ਹੈ ਜਾਂ ਲੈ ਕੇ ਆਏ ਨੇ। ਉਧਰ ਪੰਜਾਬ ਦੇ ਕਿਸਾਨ ਵੀ ਨੇ, ਹਰਿਆਣੇ ਦੇ ਕਿਸਾਨ, ਇਧਰ ਗੋਰੇ ਹੁਣੀ ਵੀ ਪਹੁੰਚੇ ਹੋਏ ਆ ਔਰ ਤਾਂ ਇਹ ਤਿਆਰੀ ਕਿਸਾਨਾਂ ਦੇ ਵੱਲੋਂ ਵੀ ਕੀਤੀ ਗਈ ਹੈ। ਇੱਧਰ ਵੀ ਬਾਈ ਹੁਣਾਂ ਨੂੰ ਵੀ ਜਰਾ ਦਿਖਾਓ, ਕਿਉਂਕਿ ਬਾਈ ਤੁਸੀਂ ਤਾਂ ਪੂਰੀ ਤਿਆਰੀ ਹੈ, ਕੰਨਾਂ ਦੇ ਵਿੱਚ ਵੀ ਏਅਰਬਡ ਲਾਏ ਹੋਏ ਆ ਔਰ ਮਾਸਕ ਪੂਰਾ, ਤੁਹਾਨੂੰ ਲੱਗਦਾ ਬਚਾਅ ਕਰਦਾ ਇਹ?
ਹਾਂਜੀ ਹਾਂਜੀ, ਬਚਾਅ ਕਰੂਗਾ। ਆਪਣੇ ਕਨੀ ਤਾਂ ਫੁੱਲ ਤਿਆਰੀ ਆ, ਆਪਣੇ ਕਨੀਆਂ ਤਾਂ ਫੁੱਲ ਤਿਆਰੀ ਆ, ਬਾਕੀ ਦੇਖਦੇ ਆ ਬਾਈ। ਹਾਂਜੀ।
ਹਾਂ, ਆਪਦੇ ਵੱਲੋਂ ਬਾਈ ਹੁਣੀ ਕਹਿੰਦੇ ਪੂਰਾ ਮਾਸਕ ਲਾਇਆ ਹੋਇਆ, ਹੈਲਮਟ ਲਾਇਆ ਹੋਇਆ, ਤਾਂ ਕਿ ਕੋਈ ਉੱਪਰ ਨਾ ਵੱਜੇ, ਗੋਲਾ ਆ ਕੇ ਨਾ ਡਿੱਗੇ। ਇੱਧਰ ਬਾਈ ਹੁਣੀ ਦੇ ਵੀ ਗੁਰੇ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਬਾਈ ਔਰ ਇਹ ਬਚਾਅ ਕਰਦਾ ਤੁਹਾਨੂੰ ਲੱਗਦਾ?
ਬਚਾਅ ਵੀਰੇ ਕਰੂਗਾ ਹੀ, ਗੁਰੂ ਮਹਾਰਾਜ ਨੇ ਕਰਨਾ ਹੁੰਦਾ ਬਚਾਅ ਤਾਂ ਯਾਰ। ਵੀਰੇ ਨੂੰ ਨਾਲ ਲੱਗਿਆ ਹੋਇਆ ਬਸ।
ਇਹ ਬੇਸਿਕਲੀ ਕਾਹਦੇ ਵਾਸਤੇ ਹੈ ਗੋਰੇ?
ਇਹ ਵੀਰੇ ਸੇਵਾ 'ਚ ਹੀ ਆਈਆਂ, ਇਹ ਬੁਲਟ ਪ੍ਰੂਫ ਤਾਂ ਨਹੀਂ ਹੈਗੀਆਂ, ਇਹ ਡਾਂਗ ਸੋਟੀ ਤੋਂ ਬਚਾਅ ਲਈ ਹੈਗੀਆਂ। ਹਾਂ,
ਡਾਂਗ ਸੋਟੇ ਤੋਂ ਬਚਾਅ ਹੋ ਜਾਊਗਾ ਹੈ।
ਜੋੜ ਜੁਆਇੰਟ ਜਿਹੜੇ ਹੈਗੇ ਆ ਉਹ ਕਵਰ ਕੀਤੇ ਹੋਏ ਨੇ ਇਹਦੇ ਨਾਲ।
ਹਾਂ ਹਾਂ, ਡਾਂਗ ਸੋਟੇ ਤੋਂ ਕਹਿੰਦੇ ਬਚਾਅ ਹੋ ਜਾਣਾ। ਇਹ ਜਿਹੜੀ ਆ ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਹਿੰਦੇ ਡਾਂਗ ਸੋਟੇ ਤੋਂ ਬਚਾਅ ਤਾਂ ਅਸੀਂ ਆਪਦਾ ਕਰਨਾ ਹੀ ਆ, ਕਿਉਂਕਿ ਸਾਡੇ ਕੋਲੇ ਕੋਈ ਹਥਿਆਰ ਨਹੀਂ, ਸਾਡੇ ਕੋਲੇ ਕੋਈ ਹੋਰ ਕੁਝ ਨਹੀਂਗਾ। ਪਰ ਬਾਈ ਹੁਣਾਂ ਨਾਲ ਵੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਲੱਗਦਾ ਬਚਾਅ ਹੋ ਜਾਣਾ ਇਹਦੇ ਨਾਲ?
ਹਾਂਜੀ ਹਾਂ, ਬਚਾਅ ਹੋ ਜਾਣਾ ਜੀ। ਹੋਰ ਵੀ ਨੀਚੇ ਕੁਛ ਹੋਰ ਕਾਬਾ ਦੀ ਕੁਛ ਪਾਇਆ ਬਾਈ ਅਸੀਂ। ਹਾਂਜੀ, ਪੂਰੀ ਕਿੱਟ ਹੈ ਜਿਹੜੀ ਤਿਆਰ।
ਕਿਸੇ ਗੋਲਿਆਂ ਵਗੈਰਾ ਤੋਂ ਜਾਂ ਪਲਾਸਟਿਕ ਦੀਆਂ ਬੁਲੇਟ, ਉਹਨਾਂ ਤੋਂ ਬਚਾਅ ਹੋ ਜਾਊਗਾ?
ਹਾਂਜੀ ਹਾਂਜੀ, ਬਚਾਅ ਹੋ ਜਾਊਗਾ ਜੀ। ਬਾਈ ਦੀ ਟੀਮ ਹੈ ਨਵਦੀਪ ਬਾਈ ਦੀ, ਚੜ੍ਹਦੀ ਕਲਾ ਬਾਈ।
ਤਾਂ ਇਹ ਨੌਜਵਾਨ ਕਹਿੰਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਕੰਮ ਹੈ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ, ਇਹਨਾਂ ਨੌਜਵਾਨਾਂ ਦੀ ਜ਼ਿੰਮੇਵਾਰੀ ਲਾਈ ਗਈ ਆ ਜਿਨ੍ਹਾਂ ਨੇ ਬੈਰੀਕੇਡ ਹਟਾਉਣੇ ਆ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀ ਤਸਵੀਰ ਆ। ਇਹਨਾਂ ਨੌਜਵਾਨਾਂ ਨੂੰ ਜ਼ਿੰਮੇਵਾਰੀ ਲਾਈ ਗਈ ਆ, ਚੜ੍ਹਦੀ ਕਲਾ ਵਾਲੇ ਨੌਜਵਾਨ ਆ ਇਹ, ਕਿ ਤੁਸੀਂ ਹਟਾਉਣੇ ਆ ਬੈਰੀਕੇਡ। ਤਾਂ ਪਹਿਲੇ ਅਗਲੇ ਪਾਸੇ ਜਿਹੜੇ ਟਰੈਕਟਰ ਰਹਿਣੇ ਆ ਉਹ ਇਹ ਨੇ। ਪਿੱਛੇ ਲੰਬਾ ਸਾਰਾ ਇੱਕ ਲੱਗਿਆ ਹੋਇਆ, ਗਾਰਡਰ ਫਿੱਟ ਕੀਤਾ ਹੋਇਆ ਤਾਂ ਕਿ ਬੈਰੀਕੇਡ ਜਿਹੜੇ ਆ ਉਹ ਹਟਾਏ ਜਾ ਸਕਣ। ਔਰ ਅਗਲੇ ਬੰਨੇ ਵੀ ਪੂਰਾ ਇੰਤਜ਼ਾਮ, ਅਗਲੇ ਬੰਨੇ ਵੀ ਜ਼ਬਰਦਸਤ ਤਰੀਕੇ ਦੇ ਨਾਲ ਲਗਾਇਆ ਹੋਇਆ। ਇਸ ਦੇ ਬੰਪਰ ਬਹੁਤ ਮੋਟਾ ਫਿੱਟ ਕੀਤਾ ਬਾਈ ਹੁਣਾਂ ਨੇ, ਅਗਲੇ ਬੰਨੇ ਵੀ ਟੋਚਨ ਵੀ ਪਾਇਆ ਹੋਇਆ ਇਸ ਟਰੈਕਟਰ ਨੂੰ। ਤਾਂ ਇਹ ਤਿਆਰੀ ਹੈ ਕਿਸਾਨਾਂ ਦੇ ਵੱਲੋਂ ਕਿ ਅਸੀਂ ਸ਼ੰਭੂ ਬੈਰੀਅਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਬੈਰੀਕੇਟਿੰਗ ਆ ਉਸ ਨੂੰ ਹਟਾਵਾਂਗੇ।
ਬੁਲਟ ਪ੍ਰੂਫ ਜੈਕਟ ਹੈ ਕਿਸਾਨਾਂ ਦੀ, ਠੀਕ ਹੈ ਜੀ। ਇਹ ਅਨਾਜ ਵਾਸਤੇ ਵਰਤੀ ਜਾਂਦੀ ਸੀ, ਹੁਣ ਅਸੀਂ ਉਸ ਅਨਾਜ ਦੀ ਬੋਰੀ ਨੂੰ ਬੁਲਟ ਪ੍ਰੂਫ ਜੈਕਟ ਬਣਾ ਲਿਆ।
ਬਚਾ ਕਿਵੇਂ, ਕਾਹਦੇ ਤੋਂ ਬਚਾ ਕਰੂ?
ਇਹ ਜਿਹੜਾ ਆਪਣੇ ਉਹ ਬੰਬ ਪਟਾਕਿਆਂ ਵਾਲਾ ਜਿਹੜਾ ਛੱਟੇ ਵੱਜਦੇ, ਉਹਦੇ ਤੋਂ ਬਚਾਅ ਕਰੇਗੀ, ਕਿਉਂਕਿ ਮੋਟੇ ਕੋਟ ਵੀ ਉਹਦੇ ਲਈ ਵਰਤੇ ਜਾਂਦੇ ਜਿਹੜੇ ਤੁਸੀਂ ਪਾਏ ਹੋਏ ਆ, ਤੇ ਉਹਦੇ ਲਈ ਅਸੀਂ ਯੂਜ਼ ਕੀਤਾ ਹੈ, ਕਿਉਂਕਿ ਇਹਦੇ ਜਿਹੜੇ ਧਾਗੇ ਆ ਇਹ ਬਹੁਤ ਮਜ਼ਬੂਤ ਆ। ਹਾਂਜੀ।
ਤਾਂ ਇਧਰਲੇ ਬੰਨੇ ਇਹ ਤਿਆਰੀ ਹੈ, ਇਹ ਇਸ ਪਾਸੇ ਬੈਰੀਕੇਟਿੰਗ ਹਟਾਉਣ ਵਾਸਤੇ ਇਹ ਇੰਤਜ਼ਾਮ, ਔਰ ਅਗਲੇ ਬੰਨੇ ਦੀ ਤਸਵੀਰ ਵੀ ਤਾਂ ਕਿ ਜੇ ਕੋਈ ਉਧਰੋਂ ਗੋਲੀਆਂ ਚਲਾਈਆਂ ਜਾਣ ਤਾਂ ਉਹਨਾਂ ਤੋਂ ਵੀ ਬਚਾਅ ਕੀਤਾ ਜਾ ਸਕੇ। ਤਾਂ ਇਹ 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 ਇੰਤਜ਼ਾਮ ਜਿਹੜਾ ਇਹ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਨੇ। ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼ੰਭੂ ਬਾਰਡਰ ਦੇ ਉੱਪਰ ਇੰਤਜ਼ਾਮ ਕਿਸ ਤਰ੍ਹਾਂ ਦੇ ਆ। ਤਾਂ ਇਹ ਚੜ੍ਹਦੀ ਕਲਾ ਦੀ ਤਸਵੀਰ ਆ ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਿ ਕਿਸਾਨ ਕਹਿੰਦੇ ਕਿ ਅਸੀਂ ਵੀ ਜਾਣਾ, ਅਸੀਂ ਕੂਚ ਕਰਨਾ ਦਿੱਲੀ ਬਾਰਡਰ ਤੇ, ਦਿੱਲੀ ਜਾਣਾ ਚਾਹੁੰਦੇ ਹਾਂ, ਕਿਉਂਕਿ ਬਾਰਡਰ ਇੰਨੇ ਜ਼ਬਰਦਸਤ ਲਾ ਦਿੱਤੇ ਗਏ ਕਿ ਕੁਛ ਨਾ ਕੁਛ ਕਿਸਾਨ ਨੇ ਤਾਂ ਆਪਦਾ ਇੰਤਜ਼ਾਮ ਕਰਨਾ ਹੀ ਹੈ, ਕੁਛ ਨਾ ਕੁਛ ਕਿਸਾਨ ਦੇ ਵੱਲੋਂ ਤਾਂ ਇੰਤਜ਼ਾਮ ਕੀਤਾ ਜਾਣਾ ਚਾਹੀਦਾ। ਤਾਂ ਇਹ ਸ਼ੰਭੂ ਬਾਰਡਰ ਤੇ ਤਾਇਨਾਤ ਕਰ ਦਿੱਤੇ ਆ ਟਰੈਕਟਰ, ਜਿੱਥੇ ਕਿ ਕਿਸਾਨ ਕਹਿੰਦੇ N95 mask ਵੀ ਇਧਰਲੇ ਬੰਨੇ ਲਿਆਂਦੇ ਗਏ, ਕਿਉਂਕਿ ਜ਼ਬਰਦਸਤ ਤਿਆਰੀ ਹੈ। ਪਹਿਲਾਂ ਤਾਂ ਟ੍ਰੇਲਰ ਸੀ ਔਰ ਹੁਣ ਜ਼ਬਰਦਸਤ ਤਿਆਰੀ ਹੈ। ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਜਿੱਥੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ, 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਇਹ ਪਲਾਉ ਦਾ ਇੰਤਜ਼ਾਮ ਕੀਤਾ ਗਿਆ।
ਬੁਲਟ ਪ੍ਰੂਫ ਜੈਕਟ ਹੈ ਕਿਸਾਨਾਂ ਦੀ, ਠੀਕ ਹੈ ਜੀ। ਇਹ ਅਨਾਜ ਵਾਸਤੇ ਵਰਤੀ ਜਾਂਦੀ ਸੀ, ਹੁਣ ਅਸੀਂ ਉਸ ਅਨਾਜ ਦੀ ਬੋਰੀ ਨੂੰ ਬੁਲਟ ਪ੍ਰੂਫ ਜੈਕਟ ਬਣਾ ਲਿਆ।
ਬਚਾ ਕਿਵੇਂ, ਕਾਹਦੇ ਤੋਂ ਬਚਾ ਕਰੂ?
ਇਹ ਜਿਹੜਾ ਆਪਣੇ ਉਹ ਬੰਬ ਪਟਾਕਿਆਂ ਵਾਲਾ ਜਿਹੜਾ ਛੱਟੇ ਵੱਜਦੇ, ਉਹਦੇ ਤੋਂ ਬਚਾਅ ਕਰੇਗੀ, ਕਿਉਂਕਿ ਮੋਟੇ ਕੋਟ ਵੀ ਉਹਦੇ ਲਈ ਵਰਤੇ ਜਾਂਦੇ ਜਿਹੜੇ ਤੁਸੀਂ ਪਾਏ ਹੋਏ ਆ, ਤੇ ਉਹਦੇ ਲਈ ਅਸੀਂ ਯੂਜ਼ ਕੀਤਾ ਹੈ, ਕਿਉਂਕਿ ਇਹਦੇ ਜਿਹੜੇ ਧਾਗੇ ਆ ਇਹ ਬਹੁਤ ਮਜ਼ਬੂਤ ਆ। ਹਾਂਜੀ।
ਤਾਂ ਇਧਰਲੇ ਬੰਨੇ ਇਹ ਤਿਆਰੀ ਹੈ, ਇਹ ਇਸ ਪਾਸੇ ਬੈਰੀਕੇਟਿੰਗ ਹਟਾਉਣ ਵਾਸਤੇ ਇਹ ਇੰਤਜ਼ਾਮ, ਔਰ ਅਗਲੇ ਬੰਨੇ ਦੀ ਤਸਵੀਰ ਵੀ ਤਾਂ ਕਿ ਜੇ ਕੋਈ ਉਧਰੋਂ ਗੋਲੀਆਂ ਚਲਾਈਆਂ ਜਾਣ ਤਾਂ ਉਹਨਾਂ ਤੋਂ ਵੀ ਬਚਾਅ ਕੀਤਾ ਜਾ ਸਕੇ। ਤਾਂ ਇਹ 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 ਇੰਤਜ਼ਾਮ ਜਿਹੜਾ ਇਹ ਬੈਰੀਕੇਡ ਹਟਾਉਣ ਵਾਸਤੇ ਇੰਤਜ਼ਾਮ ਨੇ। ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼ੰਭੂ ਬਾਰਡਰ ਦੇ ਉੱਪਰ ਇੰਤਜ਼ਾਮ ਕਿਸ ਤਰ੍ਹਾਂ ਦੇ ਆ। ਤਾਂ ਇਹ ਚੜ੍ਹਦੀ ਕਲਾ ਦੀ ਤਸਵੀਰ ਆ ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਿ ਕਿਸਾਨ ਕਹਿੰਦੇ ਕਿ ਅਸੀਂ ਵੀ ਜਾਣਾ, ਅਸੀਂ ਕੂਚ ਕਰਨਾ ਦਿੱਲੀ ਬਾਰਡਰ ਤੇ, ਦਿੱਲੀ ਜਾਣਾ ਚਾਹੁੰਦੇ ਹਾਂ, ਕਿਉਂਕਿ ਬਾਰਡਰ ਇੰਨੇ ਜ਼ਬਰਦਸਤ ਲਾ ਦਿੱਤੇ ਗਏ ਕਿ ਕੁਛ ਨਾ ਕੁਛ ਕਿਸਾਨ ਨੇ ਤਾਂ ਆਪਦਾ ਇੰਤਜ਼ਾਮ ਕਰਨਾ ਹੀ ਹੈ, ਕੁਛ ਨਾ ਕੁਛ ਕਿਸਾਨ ਦੇ ਵੱਲੋਂ ਤਾਂ ਇੰਤਜ਼ਾਮ ਕੀਤਾ ਜਾਣਾ ਚਾਹੀਦਾ। ਤਾਂ ਇਹ ਸ਼ੰਭੂ ਬਾਰਡਰ ਤੇ ਤਾਇਨਾਤ ਕਰ ਦਿੱਤੇ ਆ ਟਰੈਕਟਰ, ਜਿੱਥੇ ਕਿ ਕਿਸਾਨ ਕਹਿੰਦੇ N95 mask ਵੀ ਇਧਰਲੇ ਬੰਨੇ ਲਿਆਂਦੇ ਗਏ, ਕਿਉਂਕਿ ਜ਼ਬਰਦਸਤ ਤਿਆਰੀ ਹੈ। ਪਹਿਲਾਂ ਤਾਂ ਟ੍ਰੇਲਰ ਸੀ ਔਰ ਹੁਣ ਜ਼ਬਰਦਸਤ ਤਿਆਰੀ ਹੈ।
ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਜਿੱਥੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੋਈ ਆ, ਪਰ ਕਿਸਾਨਾਂ ਨੇ ਵੀ ਇਸ ਪਾਸੇ ਇੰਤਜ਼ਾਮ ਕੀਤਾ ਬੈਰੀਕੇਟਿੰਗ ਹਟਾਉਣ ਦਾ। ਤਾਂ ਇਹ ਪਹਿਲੇ ਟਰੈਕਟਰ ਆ, 4x4 tractor ਆ। 4x4 tractors ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਪਿੱਛੇ ਇੱਕ ਬਹੁਤ ਵੱਡਾ ਪਲਾਉ ਟਾਈਪ ਲਗਾਇਆ ਗਿਆ। ਤਾਂ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਦਿਖਾਉਂਦੇ ਹਾਂ, ਬੈਰੀਕੇਡ ਹਟਾਉਣ ਵਾਸਤੇ ਇਹ ਪਲਾਉ ਦਾ ਇੰਤਜ਼ਾਮ ਕੀਤਾ।